ਸੋ ਉਸ ਵੀਰ ਨਾਲ ਮਿਲਾਵਾਂਗੇ ਕਿ ਜਿਨ੍ਹੇ ਛੋਟੀ ਉਮਰ 'ਚ ਮਿਹਨਤ ਕੀਤੀ ਤੇ ਅੱਜ ਕਿਤੇ ਨਾ ਕਿਤੇ ਪਰਮਾਤਮਾ ਦੀ ਵੀ ਕਿਰਪਾ ਹੋਈ ਤੇ ਪਰਿਵਾਰ ਵੀ ਪਾਲਦਾ ਪਿਆ ਤੇ ਨਾਲ ਦੀ ਨਾਲ ਲੋਕ ਵੀ ਬੜੇ ਵਧੀਆ ਕਮੈਂਟ ਕਰਦੇ ਨੇ। ਸੋ ਆਪਾਂ ਗੱਲਬਾਤ ਵੀ ਸੋਨੂ ਗਰੇਵਾਲ ਨਾਲ ਗੱਲਬਾਤ ਕਰਾਂਗੇ, ਕੀ ਉਹਨਾਂ ਦਾ ਕਹਿਣਾ ਹੈ। ਉਹਨਾਂ ਦੀ ਇੱਕ ਵੀਡੀਓ ਬੜੀ ਵਾਇਰਲ ਹੋਣ ਡਈ ਏ ਤੇ ਲੋਕ ਜਿਹੜੇ ਨੇ ਕਮੈਂਟ ਵੀ ਕਰਦੇ ਨੇ। ਆਪਾਂ ਅੱਜ ਪੁੱਛਾਂਗੇ ਵੀ ਕੀ ਉਹ ਵੀਡੀਓ ਦਾ ਰਾਜ਼ ਹੈ, ਇੱਕ ਬੱਚੇ ਨੂੰ ਲੈ ਕੇ ਤੇ ਉਹਨਾਂ ਨੇ ਜਿਹੜਾ ਮੋਢਿਆਂ ਤੇ ਚੁੱਕ ਕੇ ਭੰਗੜਾ ਪਾਇਆ ਏ। ਤਸਵੀਰ ਦਿਖਾ ਦਾਂਗੇ, ਆਪਾਂ ਵੀਰ ਨਾਲ ਗੱਲਬਾਤ ਵੀ ਕਰਾਂਗੇ। ਸੋਨੂ ਮਾਨ, ਸੋਨੂ ਗਰੇਵਾਲ, ਆਪਾਂ ਗੱਲਬਾਤ ਕਰਾਂਗੇ। ਤਸਵੀਰ ਤੁਹਾਨੂੰ ਦਿਖਾ ਦਾਂਗੇ ਕਿ ਵੀਡੀਓ ਇੱਕ ਬੜੀ ਚਰਚਾ ਦਾ ਵਿਸ਼ਾ ਬਣੀ ਹੋਈ ਏ, ਕੀ ਉਹਨਾਂ ਦਾ ਕਹਿਣਾ ਹੈ। ਆਪਾਂ ਗੱਲਬਾਤ ਕਰਦੇ ਹਾਂ ਸੋਨੂ ਮਾਨ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਸਾਡੇ ਲੱਕੀ ਭਾਜੀ। ਸਾਡਾ ਸ਼ੋਅ ਸੀ ਕੰਗ ਰਿਜ਼ੋਰਟ ਦੇ ਵਿੱਚ, ਸੋ ਬੜੇ ਪਿਆਰ ਨਾਲ ਸਾਡੇ ਕੋਲ ਲੱਕੀ ਭਾਜੀ ਪਹੁੰਚੇ ਨੇ। ਵੀਡੀਓ ਬੜੀ ਵਾਇਰਲ ਹੋ ਰਹੀ ਸੀ। ਵੀਡੀਓ ਨੂੰ ਦੇਖ ਕੇ ਲੱਕੀ ਭਾਜੀ ਆਏ, ਕਹਿੰਦੇ ਯਾਰ ਕਾਫੀ ਦਿਨ ਦੇ ਦਿਨ ਮਿਲਣਾ ਸੀ, ਪਰ ਅੱਜ ਮਿਲੇ ਨੇ ਭਾਜੀ। ਸੋ ਮੈਂ ਧੰਨਵਾਦੀ ਹਾਂ ਇਹਨਾਂ ਦੀ ਟੀਮ ਦਾ, ਸਾਰੇ ਜਿੰਨੇ ਵੀ ਭਰਾ ਨੇ ਸਾਡੇ।
ਜੀ ਸੋਨੂ ਜੀ, ਕੀ ਉਹ ਵੀਡੀਓ ਦਾ ਕੀ ਰਾਜ਼ ਹੈ? ਪਤਾ ਲੱਗਿਆ ਕੋਈ ਵੀਡੀਓ ਬੜੀ ਚਰਚਾ ਦੇ ਵਿੱਚ ਚੱਲਦੀ ਪਈ, ਕੀ ਉਹਦਾ ਰਾਜ਼ ਹੈ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਵੀਡੀਓ ਦਾ ਕੁਛ ਨਹੀਂ ਰਾਜ਼ ਹੈ ਜੀ, ਬਸ ਅਸੀਂ ਘਰੇ ਵੈਸੇ ਇੱਕ ਰਿਹਰਸਲ ਜਿਹੀ ਕਰਦੇ ਸੀ। ਮੈਂ ਹੁਣ ਮਲਵਈ ਗਿੱਧਾ ਸ਼ੁਰੂ ਕੀਤਾ ਹੋਇਆ।
ਜੀ।
ਪਹਿਲਾਂ ਮੈਂ ਸਿੰਗਿੰਗ ਕਰਦਾ ਸੀ।
ਜੀ।
ਜਾਗਰਨ, ਸੂਫੀਆਨਾ ਕਵਾਲੀਆਂ, ਮੇਲੇ ਵਗੈਰਾ, ਹਨਾ। ਤੇ ਹੁਣ ਉਹ ਵੀ ਮੈਂ ਇੱਧਰ ਕੰਮ ਬੜਾ ਵਧੀਆ ਲੱਗਾ, ਕਿਉਂਕਿ ਮਸਲਾ ਤਾਂ ਕੀ ਕਹਿੰਦੇ ਆ,
ਜੀ।
ਮਸਲਾ ਸਾਰਾ ਰੋਟੀ ਦਾ, ਹਨਾ।
ਜੀ, ਜੀ, ਜੀ।
ਅਸੀਂ ਮਿਹਨਤ ਕਰਨੀ ਆ, ਮਿਹਨਤ ਕਰਕੇ ਜੋ ਮਰਜ਼ੀ ਬੰਦਾ ਬਣ ਸਕਦਾ। ਮੈਂ ਤੇ ਮੇਰਾ ਬੇਟਾ ਘਰੇ ਵੈਸੇ ਹੱਸਦੇ ਖੇਡਦੇ ਅਸੀਂ ਰਿਹਰਸਲ ਜਿਹੀ ਕਰੀ ਜਾਂਦੇ ਸੀ ਤੇ ਮੈਂ ਉੱਪਰ ਬੇਟੇ ਨੂੰ ਆਪਣੇ ਮੋਢਿਆਂ ਤੇ ਚੱਕ ਕੇ ਇੱਕ ਰਿਹਰਸਲ ਕੀਤੀ। ਮੇਰਾ ਇਰਾਦਾ ਸ਼ੋਅ ਦੇ ਵਿੱਚ ਅਸੀਂ ਉਹਨੂੰ ਪ੍ਰਮੋਟ ਕੀਤਾ ਜਾਵੇ।
ਜੀ, ਜੀ, ਜੀ।
ਅੱਛੇ ਤਰੀਕੇ ਨਾਲ ਲਿਆਂਦਾ ਜਾਵੇ। ਅਸੀਂ ਸ਼ੋਅ ਦੇ ਵਿੱਚ ਉਹਨੂੰ ਕੀਤਾ, ਉਹ ਐਂਟਰੀ ਲਾਈ, ਤਾਂ ਕੁਝ ਮੇਰੇ ਭਰਾਵਾਂ ਦੇ ਕਮੈਂਟ ਆ ਰਹੇ ਆ ਕਿ ਤੁਸੀਂ ਇਹ ਕਰ ਰਹੇ ਹੋ, ਉਹ ਕਰ ਰਹੇ ਹੋ, ਗਲਤ ਕਰ ਰਹੇ ਹੋ, ਹਨਾ। ਤੇ ਗਲਤ ਕੁਛ ਨਹੀਂ ਹੈ ਵੀਰੇ, ਆਪਣੀ ਮਿਹਨਤ ਹੈ। ਤੁਸੀਂ ਵੀ ਮਿਹਨਤ ਕਰੋ, ਮੇਰੇ ਭਰਾ ਹੋ ਸਾਰੇ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ। ਫਿਰ ਇੱਕ ਦੋ ਹੋਰ ਮੈਨੂੰ ਕਮੈਂਟ ਆਏ ਕਿ ਭਾਜੀ ਤੁਸੀਂ ਪੱਗ ਬੰਨ੍ਹਿਆ ਕਰੋ, ਇਹ ਕਰਿਆ ਕਰੋ, ਹਨਾ। ਤੇ ਮੈਂ ਜਿੱਦਾਂ ਵੀ ਕਰਦਾ ਆਪਣੇ ਤਰੀਕੇ ਨਾਲ ਲੱਗੇ ਹੋਏ ਹਾਂ, ਹਨਾ। ਤੇ ਪੱਗ ਬੰਨ੍ਹਣ ਦਾ ਰਾਜ਼ ਵੀ ਹੈ, ਤੁਸੀਂ ਬੰਨ੍ਹਦੇ ਹੋ ਪੱਗਾਂ, ਸੋਹਣਾ ਗੱਲ ਹੈ। ਮੈਂ ਸਾਰੇ ਭਰਾਵਾਂ ਨੂੰ ਬਹੁਤ ਵਧੀਆ ਬਲੈਸਿੰਗ ਦਿੰਦਾ ਕਿ ਸਾਰੇ ਭਰਾ ਇਸੇ ਤਰ੍ਹਾਂ ਤਰੱਕੀ ਕਰੋ, ਕੰਮ ਕਰੋ ਵਧੀਆ ਤਰੀਕੇ ਨਾਲ। ਜਿਹੜਾ ਮੋਢਿਆਂ ਤੇ ਚੱਕਿਆ ਹੋਇਆ ਉਹ ਭਾਜੀ ਮੇਰਾ ਬੇਟਾ ਹੈ।
ਜੀ।
ਅਸੀਂ ਦੋਨੋਂ ਪਿਓ ਪੁੱਤ ਹੱਸਦੇ ਖੇਡਦੇ ਰਹੇ ਹਾਂ, ਕੰਮ ਕਰ ਰਹੇ ਹਾਂ ਵਧੀਆ ਤਰੀਕੇ ਨਾਲ, ਆਪਣੀ ਮਿਹਨਤ ਕਰ ਰਹੇ ਹਾਂ। ਮਿਹਨਤ ਵਿੱਚ ਕੋਈ ਡਰ ਨਹੀਂ। ਜਾਂ ਤਾਂ ਮੈਨੂੰ ਕਿਸੇ ਨੇ ਕਮੈਂਟ ਮੈਨੂੰ ਤਾਂ ਬਣਦੇ ਸੀ, ਜਾਂ ਮੈਂ ਕੋਈ ਗਲਤ ਕੰਮ ਕਰ ਰਿਹਾ, ਕਿਸੇ ਦੇ ਬੱਚਿਆਂ ਨੂੰ ਨਸ਼ੇ ਤੇ ਲਾ ਰਿਹਾ, ਜਾਂ ਮੈਂ ਨਸ਼ਾ ਵੇਚਦਾ ਪਿਆ, ਪ੍ਰਮੋਟ ਕਰਦਾ ਪਿਆ ਨਸ਼ੇ ਨੂੰ, ਫਿਰ ਤਾਂ ਮੈਨੂੰ ਕਮੈਂਟ ਕਰ ਸਕਦੇ ਨੇ ਮੇਰੇ ਭਰਾ। ਬਾਕੀ ਮਿਹਨਤ ਕਰ ਰਹੇ ਹਾਂ, ਤੁਸੀਂ ਵੀ ਕਰੋ, ਅਸੀਂ ਵੀ ਕਰ ਰਹੇ ਹਾਂ। ਉਹ ਹੁੰਦਾ ਕਿ ਕਿਸੇ ਦੇ ਬੱਚੇ ਨੂੰ ਗਲਤ ਪਾਸੇ ਲਾ ਲਿਆ, ਜਾਂ ਮੈਂ ਨਸ਼ਾ ਵੇਚਦਾ ਪਿਆ, ਜਾਂ ਮੈਂ ਕੋਈ ਮਾੜੇ ਕਰਮ ਤੇ ਲਾਏ ਹੋਏ ਆ ਬੱਚੇ, ਹਨਾ। ਆਪਣੀ ਮਿਹਨਤ ਕਰੀ ਜਾਂਦੇ ਆ ਸਾਰੇ ਭਰਾ। ਸੋ ਲੱਕੀ ਭਾਜੀ, ਇਦਾਂ ਹੀ ਆ ਬਸ, ਕਰੀ ਜਾਂਦੇ ਆਪਣੀ ਵੀ ਮਿਹਨਤ।
ਸੋ ਕਹਿੰਦੇ ਨੇ ਕਿ ਮਿਹਨਤ ਦੇ ਵਿੱਚ ਕੋਈ ਮਿਹਣਾ ਨਹੀਂ। ਤੁਸੀਂ ਮਿਹਨਤ ਕਰਦੇ ਹੋ, ਕਹਿੰਦੇ ਗਾਉਣਾ, ਇੱਕ ਗਾਉਣਾ, ਇੱਕ ਨੱਚਣਾ, ਇੱਕ ਟੱਪਣਾ, ਹਿੰਮਤ ਦੇ ਨਾਲ ਤੇ ਇੱਕ ਅੰਦਰੋਂ ਜਿਹੜੀ ਉਹਨਾਂ ਨਾਲ ਆਵਾਜ਼ ਨਿਕਲਦੀ ਤੇ ਇੱਕ ਬੜੀ ਮਿਹਨਤ ਹੁੰਦੀ। ਤੁਸੀਂ ਨੱਚਦੇ ਹੋ, ਗਾਉਂਦੇ ਹੋ, ਮਿਹਨਤ ਕਰਦੇ ਹੋ ਤਾਂ ਕਿਤੇ ਨਾ ਕਿਤੇ ਪ੍ਰਮਾਤਮਾ ਦੀ ਵੀ ਕਿਰਪਾ ਹੁੰਦੀ ਹੈ। ਮਿਹਨਤ ਦੇ ਵਿੱਚ ਕੋਈ ਮਿਹਣਾ ਨਹੀਂ। ਬਿਲਕੁਲ। ਪਰ ਕਿਉਂ ਲੋਕ ਜਿਹੜੇ ਨੇ ਕਮੈਂਟ ਮਾਰਦੇ?
ਭਾਜੀ, ਉਹਨਾਂ ਦਾ ਕੰਮ ਹੈ, ਭਰਾ ਨੇ ਸਾਡੇ ਉਹ ਵੀ ਜਿਹੜੇ ਕਮੈਂਟ ਕਰਦੇ ਨੇ। ਜੀ। ਮੈਂ ਬੜਾ ਧੰਨਵਾਦੀ ਜਿਹੜੇ ਭਰਾਵਾਂ ਨੇ ਕਮੈਂਟ ਵੀ ਕੀਤੇ ਆ, ਬੜਾ ਖੁਸ਼ ਹਾਂ ਮੈਂ। ਚਲੋ ਸਾਡੀ ਮਿਹਨਤ ਨੂੰ ਰੰਗ ਲੱਗੇ ਆ, ਸਾਡੀ ਵੀਡੀਓ ਵਾਇਰਲ ਹੋ ਗਈ ਇਸੇ ਚੱਕਰ ਦੇ ਵਿੱਚ, ਹਨਾ?
ਜੀ, ਜੀ।
ਸਾਡੀ ਵੀਡੀਓ ਵਾਇਰਲ ਹੋਣ ਦਾ ਮਤਲਬ ਇਹੀ ਹੈ, ਗਰੇਵਾਲ ਮਲਵਈ ਗਿੱਧਾ ਚੱਲਦਾ ਵਾ, ਸ਼ੁਰੂ ਹੋਇਆ ਵਾ, ਇਹ ਹੁਣ ਚੱਲਦਾ ਹੀ ਰਹਿਣਾ, ਕੰਟੀਨਿਊ ਚੱਲੇਗਾ। ਸੋ ਇੱਕ ਮੈਂ ਪੱਗ ਬਾਰੇ ਕੀਤੀ ਸੀ ਗੱਲ ਵੀ ਪਹਿਲਾਂ ਭਾਈ ਤੁਸੀਂ ਪੱਗ ਬੰਨ੍ਹ ਕੇ ਗਾਇਆ ਕਰੋ। ਭਾਜੀ ਮੇਰੀ ਹੈਡਿੰਗ ਆ, ਮੈਂ ਕਿੱਦਾਂ ਕਰਨਾ, ਉਹ ਮੈਂ ਕਿੱਦਾਂ ਸਾਂਭਣਾ, ਉਹ ਮੇਰੀ ਹੈਡਿੰਗ ਆ। ਉਹਦੇ ਵਿੱਚ ਤੁਸੀਂ ਕਰਦੇ ਪਏ ਹੋ ਪੱਗ ਬੰਨ੍ਹ ਕੇ। ਮੈਂ ਮੇਰਾ ਭਰਾ, ਮੈਂ ਪੱਗ ਬੰਨ੍ਹਣੀ ਸ਼ੁਰੂ ਕਰ ਦਾਂਗਾ, ਕੋਈ ਚੱਕਰ ਨਹੀਂ, ਮੈਨੂੰ ਇਦਾਂ ਦਾ ਕੋਈ ਟੈਨਸ਼ਨ ਨਹੀਂ ਆ। ਬਟ ਮੈਨੂੰ ਵਧੀਆ ਇਦਾਂ ਲੱਗਦਾ ਭਾਜੀ, ਕਸਟਮਰ ਮੈਨੂੰ ਪਿਆਰ ਹੀ ਇਦਾਂ ਕਰਦੇ ਆ। ਇੱਕੋ ਗੱਲ ਕਹਿੰਦੇ, ਉਹ ਨੱਤੀਆਂ ਵਾਲੇ ਮੁੰਡੇ ਨੂੰ ਕਰਨਾ।
ਜੀ, ਜੀ।
ਹਨਾ, ਗਰੇਵਾਲ ਮਲਵਈ ਗਿੱਧਾ, ਨੱਤੀਆਂ ਵਾਲਾ ਮੁੰਡਾ।
ਜੀ, ਜੀ।
ਤੇ ਮੈਂ ਬੜਾ ਖੁਸ਼ ਹਾਂ ਭਰਾ, ਸਾਰੀ ਦੁਨੀਆ ਦਾ ਪਿਆਰ ਮਿਲਦਾ। ਤੇ ਬਾਕੀ ਜੇ ਕਹਿੰਦੇ ਹੋ ਮੇਰੇ ਭਰਾ ਮੈਂ ਪੱਗ ਬੰਨ੍ਹਣੀ ਸ਼ੁਰੂ ਕਰ ਦਾਂਗਾ, ਜੇ ਕਰਦੇ ਹੋ ਵਧੀਆ ਤਰੀਕੇ ਨਾਲ ਕਰੋ, ਤੁਸੀਂ ਵੀ ਕਰਦੇ ਪਏ ਹੋ, ਮੈਂ ਵੀ ਕਰਦਾ ਪਿਆ। ਸਾਰੇ ਭਰਾਵਾਂ ਨੂੰ ਬਹੁਤ ਬਹੁਤ ਖੁਸ਼ੀ ਹੈ ਜਿਹੜੇ ਭਰਾ ਸਾਡੇ ਕੰਮ ਕਰ ਰਹੇ ਨੇ।
ਸੋ ਸੋਨੂ ਜੀ, ਬੜਾ ਪਿਆਰ ਮਿਲਿਆ, ਮਿਹਨਤ ਕੀਤੀ ਹੈ, ਕਿੰਨੀ ਦੇਰ ਤੋਂ ਜਿਹੜਾ ਇਸ ਲਾਈਨ 'ਚ ਪਏ ਹੋ ਤੇ ਅੱਜ ਪਰਮਾਤਮਾ ਦੀ ਬੜੀ ਕਿਰਪਾ ਹੋ ਗਈ, ਬੱਲੇ ਬੱਲੇ ਹੋ ਰਹੀ ਹੈ। ਸੋਨੂ ਮਾਨ ਦੀ ਜੇ ਸੱਭਿਆਚਾਰਕ ਦੀ ਗੱਲ ਕਰ ਲਈਏ ਜਾਂ ਮਲਵਈ ਗਿੱਧੇ ਦੀ ਗੱਲ ਕਰ ਲਈਏ, ਜੇ ਸਿੰਗਿੰਗ ਦੀ ਲਾਈਨ ਦੀ ਗੱਲ ਕਰ ਲਈਏ ਤੇ ਬੜਾ ਪਿਆਰ ਲੋਕਾਂ ਦਾ ਮਿਲਦਾ ਪਿਆ। ਇੱਕ ਕਮੈਂਟ ਦੀ ਕੋਈ ਗੱਲ ਨਹੀਂ, ਬਾਕੀ ਜਿਹੜੇ ਪਿਆਰ ਦਿੰਦੇ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹਨਾਂ ਵਾਸਤੇ ਵੀ ਬੜਾ ਪਿਆਰ ਹੈ ਜੀ। ਸਾਰੇ ਭਰਾ ਜਿੰਨੇ ਵਧੀਆ ਕਮੈਂਟ ਕਰ ਰਹੇ ਆ ਜਾਂ ਮਾੜੇ ਕਮੈਂਟ ਕਰ ਰਹੇ, ਮੈਨੂੰ ਕਮੈਂਟਾਂ ਨਾਲ ਕੁਛ ਨਹੀਂ ਆ। ਜੀ। ਆਪਣਾ ਬੱਚਾ ਚੱਕਿਆ ਹੋਇਆ ਯਾਰ ਮੋਢਿਆਂ ਤੇ, ਮੈਂ ਮਿਹਨਤ ਕਰ ਰਿਹਾ, ਕੋਈ ਮਾੜਾ ਥੋੜ੍ਹੀ ਆ। ਜੀ। ਕਿਤੇ ਚੋਰੀ ਕਰਦਿਆਂ ਦੇਖਿਆ ਹੋਵੇ, ਕਿਤੇ ਡਾਕਾ ਮਾਰਦਿਆਂ ਦੇਖਿਆ ਹੋਵੇ ਕਿਸੇ ਭਰਾ ਨੇ, ਫੇਰ ਤਾਂ ਮੈਨੂੰ ਕਮੈਂਟ ਕਰੋ। ਜੀ। ਜਾਂ ਤਾਂ ਮੈਂ ਕਿਤੇ ਨਸ਼ਾ ਪ੍ਰਮੋਟ ਕਰ ਰਿਹਾ, ਉਹਦਾ ਮੈਨੂੰ ਕਮੈਂਟ ਕਰੋ ਵੀ ਹਾਂ ਭਾਈ ਤੂੰ ਆ ਇੱਥੇ ਗਲਤ ਹੈ। ਮਿਹਨਤ ਹੈ ਭਾਜੀ, ਲੱਕੀ ਭਾਜੀ, ਮਿਹਨਤ 'ਚ ਤੇ ਕੋਈ ਬਣਦਾ ਹੀ ਨਹੀਂ ਲਾਮਾ, ਹਨਾ?
ਜੀ, ਜੀ। ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਬਹੁਤ ਵਧੀਆ ਕਮੈਂਟ ਕਰਦੇ ਨੇ, ਤੁਹਾਨੂੰ ਲਾਈਕ ਕਰਦੇ ਨੇ ਜ਼ਿਆਦਾ?
ਜਿਹੜੇ ਲਾਈਕ ਕਰਦੇ ਨੇ, ਮੈਂ ਉਹਨਾਂ ਦਾ ਵੀ ਦਿਲੋਂ ਸਤਿਕਾਰ ਕਰਦਾ। ਜਿਹੜੇ ਰੋਂਗ ਕਮੈਂਟ ਕਰਦੇ, ਮੈਂ ਉਹਨਾਂ ਦਾ ਵੀ ਦਿਲੋਂ ਸਤਿਕਾਰ ਕਰਦਾ। ਉਹ ਵੀ ਸਾਡੇ ਭਰਾ ਨੇ, ਕੋਈ ਮਾੜੇ ਥੋੜ੍ਹੀ ਆ।
ਜੀ। ਪਰ ਕਿਤੇ ਨਾ ਕਿਤੇ ਲੱਗਦਾ ਨਹੀਂ ਮਾਨ ਸਾਹਿਬ ਕਿ ਜਿਹੜੇ ਕਮੈਂਟ ਮਾੜੇ ਕਰਦੇ ਨੇ, ਕਿਤੇ ਨਾ ਕਿਤੇ ਉਹ ਤੁਹਾਨੂੰ ਸੁਧਾਰਨ ਵਾਸਤੇ ਵੀ ਕਰਦੇ ਨੇ, ਵੀ ਸਾਨੂੰ ਪਤਾ ਲੱਗ ਜਾਂਦਾ ਵੀ ਨਵੀਂ ਚੀਜ਼ ਦਾ ਵੀ ਕੁਝ ਪਤਾ ਲੱਗ ਜਾਂਦਾ?
ਬਿਲਕੁਲ ਭਾਜੀ, ਨਵਾਂ ਕੀਤਾ ਕੁਛ, ਮੈਂ ਮਿਹਨਤ ਕੀਤੀ ਆ, ਬੱਚਾ ਮੇਰਾ ਮੋਢਿਆਂ ਤੇ ਆ, ਉਹ ਆਪਣਾ ਕੰਮ ਕਰ ਰਿਹਾ ਵਾ। ਜੀ। ਤੇ ਜੇ ਮੰਨ ਲਓ ਇਹੀ ਮੈਂ ਬੱਚਾ ਮੇਰਾ ਮਾੜੇ ਕੰਮਾਂ 'ਚ ਪੈ ਜੇ, ਹਾਂਜੀ, ਉਹ ਸਹੀ ਲੱਗੇਗਾ ਮੈਨੂੰ ਕਿ ਜਾਂ ਮੇਰਾ ਮਿਹਨਤ ਕਰਦਾ ਸਹੀ ਲੱਗ ਰਿਹਾ ਲੋਕਾਂ ਨੂੰ?
ਜੀ, ਜੀ।
ਮੈਂ ਆਪਣੇ ਬੱਚੇ ਕੋਲ ਮਿਹਨਤ ਕਰਵਾ ਰਿਹਾ, ਉਹਦੇ ਕੋਲ ਕੰਮ ਕਰਵਾ ਰਿਹਾ, ਉਹਨੂੰ ਸਿਖਾਵਾਂਗਾ, ਉਹ ਵੀ ਅੱਗੇ ਮਿਹਨਤ ਕਰੇਗਾ। ਮੇਰੇ ਪਾਪਾ ਸੀ, ਪਾਪਾ ਵੀ ਕਰਦੇ ਸੀ, ਪਹਿਲਾਂ ਜਾਗਰਣ ਕਰਦੇ ਸੀ, ਉਸ ਤੋਂ ਬਾਅਦ ਮੈਂ ਜਾਗਰਣ ਕਰਨਾ ਸ਼ੁਰੂ ਹੋਇਆ। ਜਾਗਰਣ ਤੋਂ ਬਾਅਦ ਮੇਲੇ ਲਾਉਣੇ ਸ਼ੁਰੂ ਕੀਤੇ ਆਪਾਂ। ਮੇਲਿਆਂ ਤੋਂ ਬਾਅਦ ਹੁਣ ਇੱਧਰ ਸਾਨੂੰ ਵਧੀਆ ਲੱਗਾ ਕੰਮ। ਜੀ। ਮਸਲਾ ਸਾਰਾ ਪੈਸੇ ਦਾ ਭਾਜੀ।
ਮੈਂ ਕਹਾਂ ਮੈਂ ਸਿੰਗਰ ਹਾਂ, ਮੈਂ ਆਹ ਕੰਮ ਨਹੀਂ ਕਰਨਾ, ਮੰਨ ਲਓ ਜਿਹੜਾ ਮੇਰਾ ਟਾਈਮ ਦੇ ਵਿੱਚ ਗੈਪ ਪੈ ਜਾਣਾ, ਉਹ ਤਾਂ ਪੈਸਾ ਰਲਣਾ ਹੀ ਨਹੀਂ ਮੁੜ ਕੇ।
ਜੀ ਜੀ
ਤੇ ਇਸ ਕਰਕੇ ਅਸੀਂ ਲੱਗੇ ਹੋਏ ਹਾਂ ਭਾਜੀ, ਮਿਹਨਤ ਕਰੀ ਜਾਂਦੇ ਹਾਂ।
ਸੋ ਫਿਰ ਕਿਤੇ ਨਾ ਕਿਤੇ ਵਧੀਆ ਤੁਸੀਂ ਇੱਕ ਵੀਡੀਓ ਵੀ ਤੁਹਾਡੀ ਵਾਇਰਲ ਹੋਈ ਹੈ ਤੇ ਵੀਡੀਓ ਮੈਨੂੰ ਵੀ ਚੰਗੀ ਲੱਗੀ, ਕਿਉਂਕਿ ਤੁਸੀਂ ਆਪਣੇ ਬੱਚੇ ਨੂੰ ਚੰਗੇ ਰਾਹ ਪਾਣ ਲੱਗੇ ਹੋ, ਕਿਉਂਕਿ ਨਹੀਂ ਤੇ ਅੱਜ ਕੱਲ੍ਹ ਫੋਨ ਤੇ ਲੱਗੇ ਰਹਿੰਦੇ ਬੱਚੇ, ਤਾਂ ਚਲੋ ਹੁਣ ਤੁਹਾਡੇ ਨਾਲ ਉਹ ਆਣਗੇ ਤੇ ਪਤਾ ਹੋਏਗਾ ਕਿ ਸਾਡੀਆਂ ਅੱਖਾਂ ਦੇ ਸਾਹਮਣੇ ਕੰਮ ਕਰਦਾ ਹੈ।
ਬਿਲਕੁਲ ਜੀ।
ਵੀਡੀਓ ਪਾਉਣ ਦਾ ਇਹੀ ਹੈ ਨਾ ਤੁਹਾਡਾ ਮਤਲਬ ਇਹ?
ਮੰਨ ਲਓ ਪੜ੍ਹਾਈ ਦੇ ਨਾਲ ਨਾਲ ਕੰਮ ਵੀ ਕਰੀ ਜਾਏਗਾ। ਸੰਡੇ ਵਾਲਾ ਦਿਨ ਸੀ, ਸੰਡੇ ਵਾਲੇ ਦਿਨ ਮੈਂ ਲੈ ਗਿਆ।
ਜੀ, ਜੀ।
ਅਸੀਂ ਘਰੇ ਰਿਹਰਸਲ ਕੀਤੀ, ਮੈਂ ਮੋਢਿਆਂ ਤੇ ਚੱਕ ਕੇ ਉਹਨੂੰ ਇੱਕ ਵੀਡੀਓ ਬਣਾ ਲਈ।
ਜੀ।
ਬਸ ਉਹੀ ਵੀਡੀਓ ਚਰਚਾ 'ਚ ਹੋ ਗਈ ਬਾਈ।
ਜੀ ਜੀ
ਤੇ ਬਾਕੀ ਸ਼ੁਕਰਗੁਜ਼ਾਰ ਆ ਉਹਨਾਂ ਭਰਾਵਾਂ ਦੇ ਜਿਨ੍ਹਾਂ ਨੇ ਵਧੀਆ ਕਮੈਂਟ ਕੀਤੇ, ਜਿਨ੍ਹਾਂ ਨੇ ਰੋਂਗ ਕਮੈਂਟ ਕੀਤੇ, ਤੇ ਮੈਂ ਧੰਨਵਾਦੀ ਹਾਂ ਸਾਰਿਆਂ ਦਾ ਲੱਕੀ ਭਾਜੀ।
ਜੀ।
ਤੇ ਤੁਹਾਡਾ ਵੀ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਹੈ।
ਜੀ ਜੀ।
ਬਾਕੀ ਵਧੀਆ ਕਮੈਂਟ ਵੀ ਕਰੋਗੇ ਤਾਂ ਵੀ ਮੈਨੂੰ ਦਿਲੋਂ ਸਤਿਕਾਰ ਹੈ, ਰੋਂਗ ਕਮੈਂਟ ਕਰੋਗੇ ਤਾਂ ਵੀ ਦਿਲੋਂ ਸਤਿਕਾਰ ਹੈ। ਇਹ ਗਰੇਵਾਲ ਮਲਵਈ ਗਿੱਧਾ ਇਦਾਂ ਹੀ ਚੱਲਣਾ ਤੇ ਇਦਾਂ ਹੀ ਚੱਲਦਾ ਰਹਿਣਾ। ਸਾਰਿਆਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।
ਸੋ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਹੈ ਕਿ ਜਿਨ੍ਹਾਂ ਨੇ ਕਮੈਂਟ ਵਧੀਆ ਮਾਰੇ ਨੇ ਉਹਨਾਂ ਦਾ ਵੀ ਧੰਨਵਾਦ ਤੇ ਜਿਨ੍ਹਾਂ ਨੇ ਮਾੜੇ ਕਮੈਂਟ ਮਾਰੇ ਨੇ ਉਹਨਾਂ ਦਾ ਵੀ ਦਿਲੋਂ ਧੰਨਵਾਦ ਹੈ, ਕਿਉਂਕਿ ਮੇਰਾ ਪ੍ਰੋਫੈਸ਼ਨ ਹੈ, ਮੈਂ ਗਾਉਂਦਾ ਵਾਂ। ਬੱਚੇ ਨੂੰ ਮੈਂ ਤਦ ਕਰਕੇ ਨਾਲ ਲਿਆ ਹੈ ਕਿ ਉਹ ਚੰਗੀ ਸਿੱਖਿਆ ਦੇ ਵਿੱਚ ਰਵੇ, ਤਾਂ ਕਿ ਮੇਰੇ ਨਾਲ ਰਵੇ। ਛੁੱਟੀ ਵਾਲੇ ਦਿਨ ਸੀ ਤੇ ਮੈਂ ਰਿਆਜ਼ ਕਰਦਾ ਪਿਆ ਸੀਗਾ ਕਿ ਉਹਨੂੰ ਮੋਢਿਆਂ ਤੇ ਚੱਕ ਕੇ। ਤੁਸੀਂ ਇਹ ਜਿਹੜੀ ਵੀਡੀਓ ਦੇਖੀ, ਉਹਦੇ 'ਚ ਕਮੈਂਟ ਵੀ ਮਾਰਿਆ, ਪਰ ਉਹ ਬਹੁਤ ਵਧੀਆ ਕਮੈਂਟ ਹੈ, ਤੁਸੀਂ ਸੁਧਾਰਨ ਵਾਸਤੇ ਮਾਰਿਆ। ਪਰ ਇੱਕ ਗੱਲ ਸੋਨੂ ਭਾਜੀ ਨੇ ਵੀ ਗੱਲ ਕਰਤੀ ਏ, ਮਾਨ ਸਾਹਿਬ ਨੇ, ਕਿ ਉਹਨੂੰ ਆਪਾਂ ਨਾਲ ਤਾਂ ਰੱਖਣਾ ਚਾਹੁੰਦਾ ਕਿ ਬੱਚਾ ਜਿਹੜਾ ਏ ਉਹ ਵਿਗੜ ਨਾ ਜਾਵੇ, ਆਪਣੇ ਪਿਤਾ ਦੇ ਸਾਹਮਣੇ ਰਹੇ। ਬੜੀ ਵਧੀਆ ਗੱਲ ਹੈ ਸੋਨੂ ਭਾਜੀ ਦੀ ਵੀ, ਤੇ ਜਿਨ੍ਹਾਂ ਨੇ ਕਮੈਂਟ ਮਾਰੇ ਨੇ ਚੰਗੇ ਉਹਨਾਂ ਦਾ ਵੀ ਧੰਨਵਾਦ, ਤੇ ਜਿਨ੍ਹਾਂ ਨੇ ਮਾੜੇ ਕਮੈਂਟ ਮਾਰੇ ਨੇ ਉਹਨਾਂ ਦਾ ਵੀ ਕਿਤੇ ਨਾ ਕਿਤੇ ਧੰਨਵਾਦ ਕਰਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।